ਜਾਵਾਲਿਓ ਅਸੀਂ ਬੈਠੇ ਆਂ ਟੀਚਰ ਕਲੌਨੀ ਬਟੰਡੇ ਇੱਥੇ ਕਿਉਂ ਬੈਠੇ ਆਂ ਇਹ ਵੀ ਤੁਹਾਨੂੰ ਦੱਸਾਂਗੇ ਇਹਦਾ ਵੀ ਕਾਰਨ ਹੈ ਘਰ ਨਾਲ ਸੁਣਦੇ ਜਾਓ ਪਹਿਲਾਂ ਆਪਾਂ ਸਤੌਜ ਵਾਲੇ ਮਹਾਰਾਜ ਦੇ ਗੱਪ ਸੁਣ ਲਗੇ ਪਾਉਰ ਸੰਘ ਦੇ ਜੋ ਪੂਰ ਪ੍ਰਚਾਰ ਜੋ ਜਾਲ ਉਹ ਬੁੰਨ ਰਿਹਾ ਪਹਿਲਾਂ ਉਹਨੂੰ ਸੁਣ ਲ ਗਏ ਫਿਰ ਇਹਨੂੰ ਕੱਲੀ ਕੱਲੀ ਗੱਲ ਤੇ ਆਪਾਂ ਜਵਾਬ ਦੇਣਾ ਹੈ ਤੇ ਕੱਲੀ ਕੱਲੀ ਗੱਲ ਦਾ ਆਪਾਂ ਸਵਾਲ ਦਾ ਜਵਾਬ ਮੰਗਣਾ। ਜੁਮੇ ਗਮਰਾਹ ਕਰ ਰਿਹਾ ਪਹਿਲਾਂ ਧਿਆਨ ਨਾਲ ਸੁਣਿਓ। ਹਾਲੇ ਵੀ ਨੇੜੇ ਲਿਆ ਕੇ ਮੈਂ ਅਸਨਾ ਕਰਾਂ ਤੇ ਆਪਣੇ ਸਟਾਕ ਵਾਲੇ ਕੀ ਕਹਿ ਰਹੇ ਨੇ। ਹਰਜ ਕਰ ਲੋ। ਕੋਈ ਕਿਸੇ ਇਲਾਕੇ 'ਚ 100 ਲੈਂਡ ਪੂਲਿੰਗ ਦੀ ਸਕੀਮ ਕੀਤੀ ਆਪਾਂ ਨੇ। ਉਹਦਾ ਵਿਰੋਧ ਕਰੀ ਜਾਂਦੇ ਨੇ। ਲੈਂਡ ਪੂਲਿੰਗ ਕੀ ਆ ਮੈਂ ਥੋੜਾ ਜਿਹਾ ਫੇਰ ਸਮਝਾ ਦੇਣਾ। ਹਰਜ ਕਰ ਲੋ। ਕੋਈ ਕਿਸੇ ਇਲਾਕੇ 'ਚ ਇਕਸਾਰ ਵੀ ਕਿੱਲੇ ਚ ਕੋਈ ਨਵੀਂ ਕਲੋਨੀ ਬਣਾਉਣੀ ਹੈ ਇਹ ਤੋਂ ਪਹਿਲਾਂ ਬਣਾਈਆਂ ਹੋਈਆਂ ਨੇ ਹੋਰ ਗੈਰ ਕਾਨੂੰਨੀ ਬਣਾ ਗਏ ਜੀ ਨਾ ਉਹਦੇ ਸੀਵਰੇਜ ਹੈ ਨਾ ਉਹਦੇ ਚ ਕੋਈ ਲਾਈਟਾਂ ਲੱਗੀਆਂ ਨੇ ਫੇਰਾ ਕਾਨੂੰਨੀ ਕਲੋਨੀ ਬਣਾ ਕੇ ਹਰ ਇੱਕ ਬੰਦਾ ਚਾਹੁੰਦਾ ਮੈਂ ਵੀ ਅਭੀ ਜ਼ਿੰਦਗੀ ਦੀ ਪੂੰਜੀ ਜਿਹੜੀ ਇੱਕ ਪਲਾਟ ਤੇ ਲਾਵਾਂ ਪਲਾਟ ਖਰੀਦ ਲੈਣ ਦੇ ਬਾਅਦ ਪਤਾ ਲੱਗੇ ਤਾਂ ਕਲੋਨੀ ਗੈਰ ਕਾਨੂੰਨੀ ਹੈ ਸਰਕਾਰ ਵੱਲੋਂ ਪ੍ਰੂਫ ਵੀ ਨਹੀਂ ਹੈਗੀ ਉਹ ਬੰਦਾ ਕਹਿੰਦਾ ਹੁਣ ਕਿੱਧਰ ਜਾਈਏ ਲਓ ਜੀ ਹੁਣ ਤੁਸੀਂ ਸੁਣਿਆ ਸਤੌਜ ਵਾਲਿਆਂ ਨੂੰ ਇਹ ਕਹਿ ਰਹੇ ਆ ਮਹਾਰਾਜ ਕੇ ਜਿਹੜੀਆਂ ਪਹਿਲਾਂ ਕਲੌਨੀਆਂ ਇਕੱਠੀਆਂ ਗਈਆਂ ਉਹ ਗੈਰ ਕਾਨੂੰਨੀ ਆ ਉਹ ਪ੍ਰੂਵਡ ਨਹੀਂ ਹੈਗੀਆਂ ਸਰਕਾਰ ਵੱਲੋਂ ਤਾਂ ਮੇਰਾ ਸਵਾਲ ਆ ਮੁੱਖ ਮੰਤਰੀ ਸਾਹਿਬ ਜਨਾਬ ਕਿ ਜੇ ਉਹ ਕਲੌਨੀਆਂ ਗੈਰ ਕਾਨੂੰਨੀ ਆ ਤਾਂ ਸਾਢੇ 3 ਸਾਲ ਹੋ ਗਏ ਜਨਾਬ ਤੁਹਾਨੂੰ ਮੁੱਖ ਮੰਤਰੀ ਬਣਿਆ ਨੂੰ ਤੇ ਆਪਾਂ ਭਾਈ ਪਰਚਾ ਕਿਉਂ ਨਹੀਂ ਦਿੱਤਾ ਕਿਸੇ ਤੇ ਮੈਨੂੰ ਸਿੰਗਲ ਐਫ ਆਈ ਆਰ ਕਿਸੇ ਬਿਲਡਰ ਤੇ ਦਿਖਾ ਦੇ ਕਿ ਕਿਸੇ ਬਿਲਡਰ ਤੇ ਜਿਨ੍ਹਾਂ ਨੇ ਕਲੌਨੀਆਂ ਇਕੱਟੀਆਂ ਉਹਨਾਂ ਤੇ ਇੱਕ ਵੀ ਮੁਕੱਦਮਾ ਤੂੰ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕਿਹੇ ਸ਼ਹਿਰ ਦਿੱਤਾ ਹੋਵੇ ਇਹਦਾ ਮਤਲਬ ਤੂੰ ਨਾ ਗਲੇ ਹੋਇਆ ਥੋਨੂੰ ਮੋਟਾ ਪੈਸਾ ਆ ਗਿਆ ਉਧਰੋਂ ਤੂੰ ਖੁਦ ਆਪਣੀ ਜ਼ੁਬਾਨ ਨਾਲ ਕਹਿ ਰਿਹਾ ਵੀ ਇਹ ਔਨੀਆਂ ਗੈਰ ਕਾਨੂੰਨੀ ਐ ਅਸੀਂ ਹੁਣ ਲੋਕਾਂ ਨੂੰ ਫਾਇਦਾ ਦੇਣਾ ਹੈ ਕਿਸਾਨਾਂ ਨੂੰ ਫਾਇਦਾ ਦੇਣਾ ਜਿਨ੍ਹਾਂ ਦੀ ਅਸੀਂ ਜ਼ਮੀਨ ਜਿਹੜੀ ਲੈਂਡ ਪੂਲਿੰਗ ਨੀਤੀ ਦੇ ਤਹਿਤ ਅਕਵਾਇਰ ਕਰਨੀ ਹੈ ਅੱਗੇ ਆਜੋ ਅੱਗੇ ਸੁਣਿਓ ਪਹਿਲਾਂ ਅੱਜ ਦੀ ਪ੍ਰੈਸ ਕਾਨਫਰੰਸ ਸੁਣ ਲਿਓ ਇਹ ਬੜਾ ਚਬਚੜੀ ਸਾਨੂੰ ਅੰਮ੍ਰਿਤ ਦੇ ਰੰਮੀ ਨੇ ਮੀਟਿੰਗਸ ਹੋਈਆਂ ਨੇ ਉੱਚ ਕਿਸਾਨਾਂ ਨੂੰ ਇਹ ਪਾਲਿਸੀ ਜਿਹੜੀ ਹੈ ਪਸੰਦ ਆ ਰਹੀ ਹੈ ਉਹਨਾਂ ਨਾਲ ਜੋ ਡਿਸਕਸ਼ਨ ਹੋਇਆ ਕਿਉਂਕਿ ਅਸੀਂ ਇਹ ਕਿਹਾ ਸੀਗਾ ਕਿ ਅਸੀਂ ਉਹਨਾਂ ਨਾਲ ਪਬਲਿਕ ਡਿਸਕਸ਼ਨਸ ਕਰਾਂਗੇ ਲੋਸ ਐਂਡ ਡਾਊਨਸ ਪਤਾ ਲੱਗ ਜਾਣਗੇ ਕੀ ਚੀਜ਼ ਇਸ ਕਾਨੂੰਨ ਨੂੰ ਲਾਗੂ ਕਰਨ ਨੂੰ ਲਾਗੂ ਕਰਨ ਤੋਂ ਪਹਿਲਾਂ ਕਰਨੀ ਚਾਹੀਦੀ ਹੈ ਕਿ ਨਹੀਂ ਕਰਨੀ ਚਾਹੀਦੀ ਉਹ ਸਾਨੂੰ ਆਏ ਜਾਣਗੇ ਤਾਂ ਮੈਨੇਜਮੈਂਟਸ ਹੋਈ ਜਾਣਗੇ ਚਲੋ ਜੀ ਤੌਜਾਲੇ ਦੀ ਮੈਂ ਮੋਟੀ ਮੋਟੀ ਗੱਲ ਤੁਹਾਨੂੰ ਦੱਸ ਦਣਾ ਅੱਜ ਇਹਨਾਂ ਦੀ ਜਿਹੜੀ ਕੈਬਨਟ ਦੀ ਮੀਟਿੰਗ ਸੀਗੀ ਇਹ ਦੱਸ ਰਿਹਾ ਮਹਾਰਾਜ ਕਿ ਉਹਦੇ ਚ ਕੀ ਪਾਸ ਹੋਇਆ ਕਿ ਅਸੀਂ ਪਹਿਲਾਂ 30000 ਰੁਪਇਆ ਇਹਨੇ ਕਿਹਾ 30000 ਰੁਪਇਆ ਰਜਗਾਰ ਪੱਤਾ ਅਸੀਂ ਦਿਆ ਕਰਾਂਗੇ ਇੱਕ ਕਿੱਲੇ ਦਾ ਇੱਕ ਸਾਲ ਦਾ ਫਿਰ 30 ਤੋਂ ਆਗੇ 50000 ਤੇ 50 ਤੋਂ 70 ਤੇ ਆਗੇ ਲੱਖ ਰੁਪਇਆ ਸੀ ਇੱਕ ਸਾਲ ਦਾ ਇੱਕ ਏਕੜ ਦਾ ਠੇਕਾ ਦਿਆ ਕਰਾਂਗੇ ਜਿਨ੍ਹਾਂ ਦੀ ਜ਼ਮੀਨ ਅਸੀਂ ਲੈਂਡ ਪੂਲਿੰਗ ਨੀਤੀ ਤਹਿਤ ਲੈਣੀ ਹੈ ਦੂਜੀ ਗੱਲ ਦੂਜੀ ਗੱਲ ਇਹ ਤੁਸੀਂ ਹਿਸਾਬ ਲਾ ਲਓ ਵੀ 65 ਹਜ਼ਾਰ ਏਕੜ ਜ਼ਮੀਨ ਇਹ ਦੱਬ ਰਹੇ ਆ ਜੇ ਲੱਖ ਰੁਪਇਆ ਦੇਣਗੇ ਇੱਕ ਸਾਲ ਦਾ ਇੱਕ ਏਲੇ ਦਾ ਸੇਸ ਗੱਜ ਤੇ ਆ ਗਿਆ 200 ਗੱਜ ਤੋਂ ਉਧਰੋਂ 30000 ਤੋਂ ਲੱਖ ਰੁਪਏ ਤੇ ਆ ਗਿਆ ਉਧਰੋਂ ਆਪਣੇ ਬੰਦੇ ਖੜੇ ਕਰ ਲਏ ਆਪਣੇ ਮੀਡੀਆ ਰਾਹੀਂ ਪ੍ਰਚਾਰ ਕਰਾਉਣ ਲੱਗ ਗਿਆ ਉਧਰ ਪਰਸੋਂ ਇਹਨਾਂ ਨੇ 35 ਸੈਕਟਰ ਦੇ ਵਿੱਚ ਆਪਣੇ ਬੰਦੇ ਬਲਾ ਕੇ ਚੰਡੀਗੜ੍ਹ ਮਿਊਨਿਸਪਲ ਭਵਨ ਦੇ ਵਿੱਚ ਉਹਨਾਂ ਨਾਲ ਮੀਟਿੰਗ ਕੀਤੀ ਹੈ ਉਹਨਾਂ ਨੂੰ ਕਿਹਾ ਡਿਊਟੀਆਂ ਲਾਈਆਂ ਵੀ ਤੁਸੀਂ ਪ੍ਰਚਾਰ ਕਰੋ ਵੀ ਇਹ ਨੀਤੀ ਬਹੁਤ ਵਧੀਆ ਪਿੰਡਾਂ 'ਚ ਗੱਲ ਫਲਾਓ ਜਾ ਕੇ ਉਧਰੋਂ ਜਿਹੜੇ ਯੂਟਿਊਬਰ ਨੇ ਉਹ ਇੱਕ ਯੂਟਿਊਬਰ ਨੂੰ 2 ਲੱਖ ਰੁਪਿਆ ਇਹ ਇੱਕ ਰੀਲ ਬਣਾਉਣ ਦਾ ਦੇਣ ਲੱਗੇ ਵੀ ਇੱਕ ਰੀਲ ਬਣਾਓਗੇ 2 ਲੱਖ ਰੁਪਇਆ ਤੁਹਾਨੂੰ ਅਸੀਂ ਦੇਵਾਂਗੇ। ਇੱਕ ਰੀਲ ਦਾ ਅਸੀਂ ਬਣਾ ਕੇ ਦੇਵਾਂਗੇ। ਤੁਸੀਂ ਆਪਣੇ ਪੇਜਾਂ ਤੇ ਪਾਉਣੀ ਹੈ ਇਹ ਪ੍ਰਚਾਰ ਕਰਨਾ ਵੀ ਨੀਤੀ ਬਹੁਤ ਵਧੀਆ ਹੈ। ਹੈਰਾਨੀ ਜਨ ਗੱਲ ਆ ਅਗਲੀ ਗੱਲ ਇਸ ਤੌਜ ਵਾਲੇ ਮਹਾਰਾਜ ਕਹਿ ਰਹੇ ਆ ਜੀ ਕਿ ਦੇਖੋ ਜੀ ਅਸੀਂ ਤਾਂ ਇਹ ਜਿਹੜਾ ਕੋਈ ਨਾਂ ਦੇਣਾ ਚਾਹੂਗਾ ਜ਼ਮੀਨ ਉਹਦੀ ਮਰਜ਼ੀ ਹੈ। ਉਹ ਆਪਣੀ ਜ਼ਮੀਨ 'ਚ ਖੇਤੀ ਕਰ ਲੇ। ਦੇਖੋ ਜੀ ਕਿੰਨੀਆਂ ਕਲੌਨੀਆਂ ਪਈਆਂ ਨੇ। ਨਾਲ ਘਰ ਪਾਏ ਹੋਏ ਐ ਤੇ ਨਾਲ ਬੰਦੇ ਖੇਤੀ ਕਰਦੇ ਆ। ਆ ਅਸੀਂ ਟੀਚਰ ਕਲੌਨੀ ਕਿਉਂ ਬੈਠੇ ਆ ਸੁਣ ਲੋ। ਆ ਘਰ ਦਿਖਾ ਦੇ ਬਾਈ। ਸੋਏ ਗੱਲ ਬਹੁਤ ਗੰਭੀਰ ਗੱਲਾਂ ਨੇ। ਆਪਾਂ ਲੁੱਟੀਆਂ ਰੀਲਾਂ, ਨੱਚਣ ਵਾਲੀਆਂ ਰੀਲਾਂ, ਨਿਸ਼ਾਰਾਂ ਦੀਆਂ ਰੀਲਾਂ, ਹੋਰ ਭੰਡਾਂ ਦੀਆਂ ਰੀਲਾਂ ਪਾ ਹਾਠ ਹਾਠਾ ਸਾਂਝੀਆਂ ਕਰੀ ਜੰਨੇ ਆ ਇਹ ਗੱਲ ਸਾਡੇ ਬੜੀ ਸਮਝਣਯੋਗ ਹੈ ਧਿਆਨ ਨਾਲ ਸੁਣ ਕੇ ਮੇਰਾ ਵੀਰ ਇਹਨੂੰ ਬਾਕ ਬਾਕ ਸਾਂਝਾ ਕਰਦੇ ਜਾਓ ਇੱਕ ਮਿੰਟ ਤਾਂ ਕਿ ਸਾਨੂੰ ਜਿਹੜਾ ਇਹ ਗੱਲ ਦਾ ਪਤਾ ਲੱਗ ਸਕੇ ਕੀਚਰ ਕਲੌਨੀ 1978 ਬਠੰਡੇ ਦੀ ਜਮਾ ਜੜ ਦੇ ਵਿੱਚ 1978 ਦੀ ਕੱਟੀ ਹੋਈ ਕਲੌਨੀ ਹੈ ਅੱਜ ਤੋਂ 47 ਸਾਲ ਪਹਿਲਾਂ ਡਿਵੈਲਪ ਨਹੀਂ ਹੋਈ ਜਿਹੜਾ ਇਹ ਕਹਿੰਦਾ ਨਾ ਕਿ ਮੈਂ 5 ਸਾਲ ਜਿਹੜੇ ਡਿਵੈਲਪ ਕਰ ਦੂੰਗਾ ਮੱਤਨ ਸਾਲ ਜਿਹੜਾ ਡਵੈਲਪ ਕਰ ਦੂੰਗਾ ਵਿਕਾਸ ਕਰ ਦੂੰਗਾ ਲੋਕਾਂ ਦਾ ਹਜ਼ਾਰ ਗਾਜ ਲੋਕਾਂ ਦਾ 1200 ਗਾਜ 1600 ਗਾਜ 4 ਕਰੋੜ ਦਾ ਵਿਕੂਆ 5 ਕਰੋੜ ਦਾ 10 ਕਰੋੜ ਦਾ ਵਿਕੂਆ ਆ ਜੰਡ ਖੜਾ ਹੈ ਆ ਜੰਡ ਸੁਣਾ ਦਿਓ ਜੰਡ ਖੇਤਾਂ 'ਚ ਵੀ ਨਹੀਂ ਹੈਗੇ ਤੇ ਕਲੌਨੀ 'ਚ ਖੜੇ ਆ 400 ਪਲਾਟਾਂ ਟੀਚਰ ਕਲੌਨੀ 'ਚ 178 ਦੀ ਇਕੱਠੀ ਹੋਈ ਹੈ 125 ਘਰ ਪਏ ਨੇ 275 ਪਲਾਟ ਖਾਲੀ ਪਏ ਆ ਟੀਚਰ ਕਲੌਨੀ ਦੇ ਵਿੱਚ ਬਠੰਡੇ ਦੀ ਜਮਾਂ ਜੜ ਦੀ ਗੱਲ ਕਰਦਾ ਮੈਂ ਲੁਧਿਆਣਾ ਦੇਖ ਲਓ ਮਹਾਲੀ ਖਾੜ ਨਜੀਦਕਪੁਰ ਜਿੱਥੇ ਮਰਜੀ ਚਲੇ ਜਾਓ ਮਸਾਂ ਮਸਾਂ 20% ਕਲੋਨੀਆਂ ਡਵੈਲਪ ਹੋਈਆਂ ਨੇ 80% ਕਲੋਨੀਆਂ ਚ ਪਲਾਟ ਖਾਦੀ ਪਈ ਐ ਇਹਨਾਂ ਦੇ ਪੈਸਾ ਕੌਣ ਇਨਵੈਸਟ ਕਰ ਰਿਹਾ ਜਿੰਨਾ ਬੰਦਿਆਂ ਕੋਲੇ 2 ਨੰਬਰ ਦੇ ਪੈਸੇ ਐ ਉਹ ਆਪਣਾ ਪੈਸਾ 1 ਨੰਬਰ ਚ ਕਰ ਲਈ ਪਲਾਟ ਖਰੀਦ ਕੇ ਰੱਖੀ ਜਾਂਦੇ ਕਿਵੇਂ ਵਿਕਾਸ ਹੋਊਗਾ ਦੱਸੋ ਜੀ ਕਿਵੇਂ ਕਰਨਗੇ ਵਿਕਾਸ ਸੋ ਗਮਰਾ ਗਮਰਾਸ ਤਰੀਕੇ ਨਾਲ ਕਰ ਰਿਹਾ ਐ ਇਹ ਅੱਜ ਕੱਲ ਤੁਹਾਨੂੰ ਇੱਕ ਹੋਰ ਜਿਹੜੀ ਮੈਂ ਬੜੀ ਅਹਿਮ ਗੱਲ ਆ ਧਿਆਨ ਦੇਣ ਜੋ ਗੱਲ ਆ ਧਿਆਨ ਨਾਲ ਸੁਣੋ ਮੈਨੂੰ ਕਿਸੇ ਮੁੰਡੇ ਨੇ ਇਹ ਗੱਲ ਭੇਜੀ ਆ ਕਹਿੰਦਾ ਬਾਈ ਇਹਦੇ ਬਾਰੇ ਜ਼ਰੂਰ ਬੋਲ ਬਿਲਕੁਲ ਇਹ ਬੜੀ ਖਤਰਨਾਕ ਗੱਲ ਆ ਔਰ ਬੜਾ ਖਤਰਨਾਕ ਹਮਲਾ ਆ ਇਹ ਸਾਡੀਆਂ ਜ਼ਮੀਨਾਂ ਦੇ ਉੱਤੇ ਇਹ ਨਾ ਇੱਕ ਜਿਹੜੀ ਜਿਹੜੇ ਨੰਬਰ ਫ੍ਰੀ ਚ ਕਰ ਰਹੇ ਆ ਹੁਣ ਇਹ ਸਿਰਾਂ ਤੂਟ ਬੋਲ ਰਿਹਾ ਮੁੱਖ ਮੰਤਰੀ ਕਿ ਨਹੀਂ ਜੀ ਲੋਕਾਂ ਦੀ ਸਹਿਮਤੀ ਆ ਲੋਕ ਆਪਣੀ ਮਰਜ਼ੀ ਨਾਲ ਜ਼ਮੀਨ ਵੇਚ ਸਕਦੇ ਆ ਖਰੀਦ ਸਕਦੇ ਆ ਲੋਨ ਲਿਮਟਾਂ ਲੈ ਸਕਦੇ ਆ ਮੇਰੀ ਗੱਲ ਸੁਣ ਲਓ ਬਾਈ ਧਿਆਨ ਨਾਲ ਛੋਡੇ ਨੰਬਰ ਮੈਂ ਕੱਲ ਵਾਲੋਂ ਪਿੰਡ ਜਾ ਕੇ ਆ 250 ਏਕੜ ਦੇ ਨੰਬਰ ਫ੍ਰੀ ਕੀਤੇ ਹੋਏ ਨੇ ਉੱਥੇ 1100 ਏਕੜ ਜੋਧਾ ਪਿੰਡ ਦੇ ਵਿੱਚ ਐਂ ਜਗਰਾਵਾ ਕੋਲੇ ਜਿੱਥੇ ਜਿੱਥੇ 65000 ਏਕੜ ਜ਼ਮੀਨ ਕਵਾਇਰ ਕਰਨੀ ਆ ਅੱਗੇ ਹੋਏ ਹੋਰ ਦੇਖਣਗੇ ਲੱਖਾਂ ਏਕੜ ਹੋਰ ਕਵਾਇਰ ਕਰਨੀ ਆ ਸਾਰੇ ਨੰਬਰ ਫ੍ਰੀਜ਼ ਕਰਨੇ ਆ ਤੁਸੀਂ ਕੋਈ ਲੋਨ ਕੋਈ ਲਿਮਟ ਐਸਡੀਐਮ ਸਮਰਾਲਾ ਉਸ ਪਿੰਡ ਦੇ ਵਿੱਚ ਆ ਕੇ ਕਹਿ ਚੁੱਕਿਆ ਲੋਕਾਂ ਨੂੰ ਕਿ ਤੁਸੀਂ ਜਿੱਥੇ ਘਰ ਪਾਉਣ ਲੱਗੇ ਤਾ ਅਸੀਂ ਮਸ਼ੀਨਾਂ ਕਰੇਨਾ ਜਿਸ ਲੀਆਂ ਲਿਆ ਕੇ ਤੁਹਾਡੇ ਘਰ ਠਾ ਦੇਣੇ ਆ। ਸੋ ਇਹ ਜਿਹੜੀ ਨੀਤੀ ਆ ਜਿਹੜੀ ਫ੍ਰੀਜ਼ ਕਰਨ ਦੀ ਨੀਤੀ ਆ ਬੜੀ ਖਤਰਨਾਕ ਨੀਤੀ ਆ ਕੱਚ ਦੇ ਵਿੱਚ ਅੱਜ ਤੋਂ ਲੋਕਾਂ ਨੂੰ ਲੜਦਿਆਂ ਨੂੰ 20 ਸਾਲ ਹੋ ਗਏ ਜਿਨ੍ਹਾਂ ਦੇ ਨੰਬਰ ਫ੍ਰੀਜ਼ ਹੋਏ ਪਏ ਨੇ ਸੁਪਰੀਮ ਕੋਰਟ ਕੇ ਚੱਲਦਾ 20 ਸਾਲ ਦੇ ਵਿੱਚ ਵੀ ਉਹ ਨੰਬਰ ਜਿਹੜੇ ਫ੍ਰੀਜ਼ ਕੀਤੇ ਗਏ ਸੀ ਬੰਦ ਕੀਤੇ ਗਏ ਸੀ ਉਹ ਨੰਬਰ ਬਹਾਲ ਨਹੀਂ ਕੀਤੇ ਗਏ। ਉਹ ਨੰਬਰ ਖੋਲੇ ਨਹੀਂ ਗਏ। ਉਮੀਦ ਅੱਜ ਕਿਸਾਨ ਕੱਚ ਦਾ ਲੜ ਰਿਹਾ ਕੀ ਅਸੀਂ ਆਉਣ ਵਾਲੇ ਜਿਹੜੇ ਅੱਜ ਸਾਡੇ ਨੰਬਰ ਫ੍ਰੀਜ਼ ਹੋ ਰਹੇ ਆ ਅੱਜ ਸਾਡੀਆਂ ਜ਼ਮੀਨਾਂ ਦੇ ਉੱਤੇ ਇਹ ਆ ਜਿਹੜਾ ਪੰਜਾਬ ਦਾ ਚੀਫ ਸਕੱਟਰੀ ਹੈ ਮੁੱਖ ਸਖਤਰ ਹੈੜਾ ਪੰਜਾਬ ਦਾ ਇਹ ਭੰਤ ਨੂੰ ਪਾਸੇ ਕਰਕੇ ਉਹਨੂੰ ਬਿਠਾਤਾ ਉਹ ਜੰਦਾ ਮਾਰ ਕੇ ਬਹਿ ਗਿਆ 65000 ਏਕੜ ਦੇ ਉੱਤੇ ਤੁਸੀਂ ਕੋਈ ਲੋਨ ਲਿਮਟ ਕੋਈ ਘਰ ਕੋਈ ਖਰੀਦ ਕੋਈ ਵੇਚ ਕੱਖ ਨਹੀਂ ਕਰ ਸਕਦੇ ਇਹ ਬੜੀ ਖਤਰਨਾਕ ਨੀਤੀ ਹੈ ਲੈਂਡ ਪੁਲਿਓ ਨੀਤੀ ਦਾ ਬਹੁਤ ਬਾਦ ਦੀਆਂ ਗੱਲਾਂ ਹੋਣ ਇਹ ਤਾਂ ਹੋਣੀ ਨਹੀਂ ਇੰਨਾਂ ਨੂੰ ਆਦਤ ਆ ਥੁੱਕ ਕੇ ਚੱਟਣਾਂ ਦੀ ਯੂ ਟਰਨ ਮਾਰਨ ਦੀ ਪਿੱਛੇ ਮੁੜਨ ਦੀ ਮਾਰਨਗੇ ਜੋ ਲੋਕ ਖੜੇ ਹੋਗੇ ਨਾ ਡਾਂਗਾ ਲੈ ਕੇ ਮੁਰੇ ਵੀ ਅਸੀਂ ਜ਼ਮੀਨ ਤੇ ਨਹੀਂ ਵੜਨ ਦੇ ਆਜੋ ਤੇ ਪਿੱਛੇ ਹਟਣਗੇ ਪਰ ਇਹ ਥੋੜੇ ਨੰਬਰ ਤਾਂ ਫ੍ਰੀਜ ਹੋ ਜਾਣੇ ਆ ਜੇ ਨੰਬਰ ਥੋੜੇ ਫ੍ਰੀਜ ਹੋ ਗਏ ਇਹਦੇ ਲਈ ਵੀ ਤਾਂ ਤੁਸੀਂ ਕਰੋਗੇ ਕੀ ਅਗਲੀ ਸਰਕਾਰ ਆ ਕੇ ਮੁੱਦਾ ਚੱਕ ਲੂਗੀ ਜਿਹੜਾ 2013 ਦਾ ਲੈਂਡ ਐਕੁਇਜ਼ੀਸ਼ਨ ਜਿਹੜਾ ਐਕਟ ਬਣਿਆ ਸੀਗਾ ਜਿਹਦੇ ਤਹਿਤ ਉਹਦੇ ਤਹਿਤ ਤੁਹਾਡੀਆਂ ਜ਼ਮੀਨਾਂ ਇੱਕ ਵਾਰ ਕਰ ਲੈਣਗੇ ਦੱਬ ਲੈਣਗੇ ਕਿੱਥੇ ਜਾਵਾਂਗੇ ਆਪਾਂ ਸਾਨੂੰ ਇੱਥੇ ਨਹੀਂ ਖੜਨਾ ਚਾਹੀਦਾ ਜੇ ਇਹ ਪਿੱਛੇ ਵੀ हट ਜਾਂਦੇ ਐ ਇਹਦੂ ਅਗਲੀ ਲੜਾਈ ਸਾਨੂੰ ਲੜਨ ਦੀ ਲੋੜ ਆ ਵੀ ਅਸੀਂ ਆਪਣੇ ਨੰਬਰ ਕਿਵੇਂ ਖਲਾਉਣੇ ਆ ਆਪਣੇ ਨੰਬਰ ਬਹਾਲ ਕਿਵੇਂ ਕਰਨੇ ਆ ਜ਼ਮੀਨਾਂ ਦੇ ਤਾਂ ਕਿ ਅਸੀਂ ਜ਼ਮੀਨ ਕੋਈ ਲੈਣੀ ਆ ਵੇਚਣੀ ਆ ਘਰ ਪਾਉਣਾ ਕੋਈ ਲੋਨ ਲੈਣਾ ਲਿਮਟ ਲੈਣੀ ਅਸੀਂ ਕਰ ਸਕੀਏ ਸੋ ਇਹ ਇਹ ਨੀਤੀ ਨੂੰ ਬੜੀ ਸਮਝਣ ਦੀ ਲੋੜ ਆ ਇਹ ਗੱਲ ਹੋਰ ਸੱਚਾ ਨਾ ਦਿਓ ਤੁਸੀਂ ਗੱਲ ਹੋਰ ਦੇਖੋ ਇੱਕ ਗੱਲ ਹੋਰ ਐ ਲੈਂਡ ਪੁਲਮ ਨੀਤੀ ਦੇ ਪੜ੍ਹ ਲਿਓ ਸਰਦਾਰ ਹਮੀਰ ਸਿੰਘ ਨੇ ਇਹਦਾ ਖੁਲਾਸਾ ਕੀਤਾ ਐ ਅੰਕੜੇ ਪੇਸ਼ ਕੀਤੇ ਤੱਥ ਰੱਖੇ ਆ ਉਹ ਕਹਿੰਦੇ ਵੀ ਜੇ ਮੰਨ ਲਓ ਜਦੋਂ ਕਲੋਨੀਆਂ ਇਹ ਕਹਿੰਦੇ ਡਿਵੈਲਪ ਕਰਨੀਆਂ ਉਹ ਕਲੋਨੀ ਡਿਵੈਲਪ ਕਰਨ ਵੇਲੇ ਇਹ ਕਹਿੰਦੇ ਵੀ 1 ਕਰੋੜ ਰੁਪਇਆ 1 ਕਰੋੜ ਰੁਪਇਆ ਇੱਕ ਕਿਸਾਨ ਨੂੰ ਜਿਹਨੇ 1 ਏਕੜ ਪੈਲੀ ਆਪਣੀ ਲੈਂਡ ਪੁਲਮ ਨੀਤੀ ਦਾ ਜ਼ਮੀਨ ਦਿੱਤੀ ਉਹ 1 ਕਰੋੜ ਰੁਪਇਆ ਉਹਨੂੰ ਦੇਣਾ ਪੈਣਾ ਉਹ ਕਲੋਨੀ ਡਿਵੈਲਪ ਕਰਨ ਖਾਤਰ ਹੋਰ ਹੀ ਤਾਜ਼ਾ ਧਾਰ ਸੁਣ ਮੈਂ ਦੱਸ ਦਿੰਦਾ ਮੇਰੇ ਨਾਲ ਪ੍ਰਗਟ ਸਿੰਘ ਡਾਕਟਰ ਸਾਡਾ ਮਿੱਤਰਾ ਖਾਲਾ ਜ਼ਿਲ੍ਹਾ ਪ੍ਰਧਾਨ ਬਟਾਂਡੇ ਤੋਂ ਬੈਠੇ ਆ। ਇਹ ਤੋਂ ਪੁੱਛਣੋ ਇਹ ਜਿੱਥੇ ਅਸੀਂ ਬੈਠੇ ਆ ਠਿੱਤ ਕੋਲ ਨਾਲ ਹੀ ਪੁੱਡਾ ਕਲੋਨੀ ਆ। ਪੁੱਡਾ ਕਲੋਨੀ ਦੇ ਵਿੱਚ ਇਹਦਾ ਘਰ ਪਾਇਆ ਹੋਇਆ। ਇਹਦੇ ਘਰ ਪਾਏ ਨੂੰ 6-7 ਸਾਲ ਹੋ ਗਏ। ਇਹਨੇ ਪਲਾਟ ਲੈ ਕੇ ਆਪਣਾ ਮਕਾਨ ਪਾ ਲਿਆ ਤੇ ਰਹਿائش ਕਰ ਲਈ। ਇਹਨੂੰ ਅੱਜ ਵੀ ਪੁੱਡਾ ਵਾਲੇ ਆ ਕੇ ਕੀ ਕਹਿੰਦੇ ਦੱਸੋ ਜੀ ਸਾਨੂੰ ਕਲੌਨੀ ਵਾਲੇ ਕੋਠੀਆਂ ਵਾਲੇ ਨੂੰ ਘਰਾਂ ਵਾਲੇ ਕੀ ਕਹਿੰਦੇ ਆ ਪੰਜਾਬ ਅਰਬਨ ਡਵੈਲਪਮੈਂਟ ਅਥਾਰਟੀ ਨੇ ਜਦੋਂ ਇਹ ਕਿਸਾਨ ਦੀ ਇੱਥੇ ਜ਼ਮੀਨ ਐਕਵਾਇਰ ਕੀਤੀ ਏ ਸਾਰਾ ਜਿਹੜੀ ਨਾਲ ਹੀ ਬਿਲਕੁਲ ਟੀਚਰ ਕਲੌਨੀ ਦੇ ਆ ਉੱਥੇ ਜੋ ਘਰ ਬਣਾਏ ਹੋਏ ਨੇ ਲੋਕਾਂ ਨੇ ਟੀਚਰ ਕਲੌਨੀ ਤੇ ਡਵੈਲਪਮੈਂਟ ਹੋएगी ਪਰ ਨਾਲ ਜਿਹੜੀ ਹੋਰ ਜ਼ਮੀਨ ਐਕਵਾਇਰ ਕਰਕੇ ਉਸ ਨੂੰ ਰਾਹ ਨਹੀਂ ਦਿੱਤਾ ਗਿਆ ਜਿਹੜਾ ਉਹਦਾ ਰਸਤਾ ਪਿੱਛੋਂ ਆਉਂਦਾ ਗ੍ਰੀਨ ਸਿਟੀ ਰੋਡ ਜਦੋਂ ਆਪਾਂ ਵੱਡੇ ਹਾਈਵੇ ਤੋਂ ਨਿਕਲਦੇ ਆ ਉੱਥੋਂ ਤੱਕ ਲੈ ਕੇ ਜੋ ਮਾਡਲ ਟਾਊਨ 4 5 ਫੇਸ ਤੱਕ ਜਿੰਨੇ ਵੀ ਪੈਸੇ ਨੇ ਉਹ ਰਾਹ ਦੇ ਉਹ ਹੁਣ ਕਲੋਨੀ ਵਾਸੀਆਂ ਨੂੰ ਪਾਏ ਜਾ ਰਹੇ ਨੇ ਦੋ ਵਾਰੀ ਮੈਂ 3-3 ਲੱਖ ਰੁਪਈਆ ਭਰ ਚੁੱਕਿਆ ਹਜ਼ਾਰ ਰੁਪਈਆ ਗੱਜ ਦਾ ਜੋਏ ਪਾ ਰਹੇ ਨੇ ਕਿ ਇਹ ਕਹਿੰਦੇ ਨੇ ਕਿ ਤੁਹਾਡੇ ਰਾਹ ਦੇ ਪੈਸੇ ਨੇ ਨਹੀਂ ਕਿਉਂ ਕਿਉਂ ਮੰਗਦੇ ਆ ਪੈਸੇ ਉਹ ਪੈਸੇ ਮੰਗਦੇ ਨੇ ਕਿ ਇਹ ਜਿਹੜਾ ਰਾਹ ਤੁਸੀਂ ਵਰਤਦੇ ਹੋ ਰਾਹ ਤੇ ਅੱਗੇ ਜਿਹੜਾ ਜਾਂਦਾ ਗ੍ਰੀਨ ਸਿਟੀ ਨੂੰ ਵੀ ਜਾਂਦਾ ਜਿਹੜੀ ਪ੍ਰਾਈਵੇਟ ਕਲੋਨੀ ਉਹਨਾਂ ਤੋਂ ਕੁਝ ਨਹੀਂ ਲਿਆ ਪ੍ਰਾਈਵੇਟ ਕਦੇ ਤਾਂ ਰਾਹ ਦਾ ਨਾਂ ਲੈਂਦੇ ਆ ਕਦੇ ਕਹਿੰਦੇ ਆ ਲਾਈਟਾਂ ਲਾਉਣੀਆਂ ਪਾਰਕ ਠੀਕ ਕਰਨਾ ਪੁੱਡਾ ਅੱਜ ਵੀ ਜਿੰਨਾਂ ਦੇ 10-10 ਸਾਲ ਅੰਦਰ ਸਾਲ ਹੋ ਗਏ ਘਰਪਾ ਇਹਨੂੰ ਪੁੱਡਾ ਅੱਜ ਵੀ ਉਹਨਾਂ ਕੋਲੋਂ ਪੈਸੇ ਮੰਗ ਰਿਹਾ ਹੈ ਕਿੰਨੇ ਰੁਪਈਆ ਦੇ ਗਾਜ 1000 ਪਹਿਲਾਂ 1000 ਰੁਪਈਆ ਗਾਜ 100 ਗਾਜ ਦਾ ਲੱਖ 1000 ਦਾ 300 ਗਾਜ ਦਾ ਲੱਖ ਰੁਪਈਆ ਉਹ ਘਰ ਵਾਲਿਆਂ ਨੂੰ ਅੱਜ ਵੀ ਦੇਣਾ ਪੈ ਰਿਹਾ ਜਿਹੜੀ ਗੱਲ ਹੈ ਉਹ ਲੈਂਡ ਪੂਲਿੰਗ ਨੀਤੀ 'ਚ ਵੀ ਲਿਖੀ ਹੋਈ ਹੈ ਵੀ 1 ਕਰੋੜ ਰੁਪਈਆ ਦੀ ਜੇਹ ਚ ਪਾ ਕੇ ਰੱਖਿਓ ਕਿਸਾਨਾਂ ਨੂੰ ਹਰ ਹੱਦ ਹੋ ਗਈ ਯਾਰ ਸਾਡੀ ਜ਼ਮੀਨ ਅਠਕਣ ਵਾਲਾ ਇਹ ਕਹਦਾ ਲੈ ਮੈਨੂੰ ਦੇ ਦਿਓ ਮੈਂ ਇਹਨੂੰ ਬੱਚੋਂ ਦੋ ਖਲਾ ਮੋੜ ਕੇ ਦੇ ਦਿੰਦਾ ਕਵਾਲ ਹੋ ਗਈ ਯਾਰ ਇਹ ਕਹਿੰਦਾ ਲੋਕ ਸਹਿਮਤ ਆ 2205 2205 ਅਰਜ਼ੀਆਂ ਗਈਆਂ ਨੇ ਜਿਹਦੇ ਵਿੱਚੋਂ 220 ਬੰਦੇ ਨੇ ਮਨਾ ਕੀਤਾ ਜਵਾਬ ਦਿੱਤਾ ਵੀ ਅਸੀਂ ਆਪਣੀ ਜ਼ਮੀਨ ਕਿਸੇ ਕੀਮਤ ਤੇ ਨਹੀਂ ਦੇਣੀ ਸਿਰਫ ਪੰਜ ਬੰਦਿਆਂ ਨੇ ਇਹਨਾਂ ਨੂੰ ਹਾਮੀ ਭਰੀ ਇਹ ਕਹਿੰਦਾ ਲੋਕ ਸਹਿਮਤ ਲੋਕ ਕਿੱਥੇ ਸਹਿਮਤ ਆ ਬਈ ਲੋਕ ਤਾਂ ਤਰਾ ਤਰਾ ਹੋਈ ਪਈ ਆ ਪਿੰਡਾਂ ਦੇ ਲੋਕ ਤਾਂ ਡਰੇ ਪਏ ਸਾਡਾ ਬਣੂ ਕੀ ਸੋ ਕੁਵੀਦ ਨਾ ਸਹਿਮਤ ਨਹੀਂ ਹੈਗਾ ਪਰ ਇਹ ਜਾਣ ਬੁੱਝ ਕੇ ਜਿਹੜਾ ਗਮਰਾਹ ਕਰਨ ਪ੍ਰਚਾਰਾ ਲਗਾਤਾਰ ਝੂਠ ਨੂੰ ਪ੍ਰਚਾਰ ਰਿਹਾ ਲਗਾਤਾਰ ਪ੍ਰਚਾਰ ਰਿਹਾ ਆਪਣੇ ਮੀਡੀਆ ਰਾਹੀਂ ਆਪਣੇ ਬੰਦਿਆਂ ਰਾਹੀਂ ਆਪ ਇੱਕ ਪ੍ਰਾਪਰਟੀ ਡੀਲਰ ਬਣਿਆ ਖੜਾ ਉਸ ਤਰੀਕੇ ਨਾਲ ਲੋਕਾਂ ਨੂੰ ਗਮਰਾਹ ਕਰਕੇ ਸੋ ਮੈਂ ਪੰਜਾਬ ਦੇ ਲੋਕਾਂ ਨੂੰ ਸਿਰ ਪੈਣਾ ਕਹਿਣਾ ਚਾਹੁੰਦਾ ਕਿ ਮਸਲਾ ਜਗਰਾਉਂਦਾ ਨਹੀਂ ਲੁਧਿਆਣੇ ਦਾ ਨਹੀਂ ਬਟਿੰਡੇ ਦਾ ਨਹੀਂ ਪਟਿਆਲੇ ਦਾ ਨਹੀਂ ਸੰਦੂਰ ਮਾਨਸਾ ਦਾ ਨਹੀਂ ਕਿਸੇ ਜੋਧਾ ਪਿੰਡ ਦਾ ਨਹੀਂ ਕਿਸੇ ਹੋਰ ਦਾ ਨਹੀਂ ਮਸਲਾ ਸਮੁੱਚੇ ਪੰਜਾਬ ਦਾ ਹੈ ਜਿਸ ਨੂੰ ਇਹ ਲੱਗਦਾ ਬਾਈ ਵੀ ਅਸੀਂ ਤਾਂ ਯਾਰ ਸਾਡਾ ਦਾ ਕੁਝ ਨਹੀਂ ਇਹ ਸਾਡਾ ਦਾ ਕੀ ਹੋਣਾ ਤੇ ਅਸੀਂ ਲੁਧਿਆਣੇ ਜਮੀਨ ਰੋਕਣਗੇ ਪਟਿਆਲੇ ਰੋਕਣਗੇ ਇਹ ਵਾਰੀ ਸਾਰਿਆਂ ਦੀ ਆ ਜਾਂਦੀ ਸਭ ਤੋਂ ਅਹਿਮ ਸਵਾਲ ਜਿਹੜਾ ਹੋਰ ਆ ਕਿ ਮੰਨ ਲਓ ਇਹ ਇਹ ਇਨਾ ਕਲੋਨੀਆਂ ਨੂੰ ਡਿਵੈਲਪ ਕਰਨ ਦੀ ਖਾਤਰ 65000 ਜਿਹੜੀ ਜ਼ਮੀਨ ਹੈ ਜੇ ਇੱਥੇ ਕਲੋਨੀਆਂ ਵੀ ਬਣਾਉਣਗੇ ਡਿਵੈਲਪ ਹਰ ਬਾਰ ਰੁਪਿਆ ਲੱਗਣਾ ਕਿੱਥੋਂ ਆਊਗਾ ਉਹ ਬੰਨ ਰੁਪਿਆ ਅਸਲ ਦੇ ਵਿੱਚ ਹੋਰ ਵੀ ਬੜੀ ਧੇਰੀ ਸਾਜ਼ਿਸ਼ ਹੈ ਇਹਦੇ ਪਿੱਛੇ ਕੁੱਤ ਹੈ ਦਿੱਲੀ ਵਾਲਿਆਂ ਜਿਹੜੀਆਂ ਧਰਾਂ ਨੇ ਵੱਡੇ ਕਲਫਟ ਵੱਡੇ ਘਰਾਣੇ ਨੇ ਉਹਨਾਂ ਦਾ ਇਹ ਚਲਾਇਆ ਹੋਇਆ ਸਾਡਾ ਖੇਡ ਹੈ ਵੀ ਤੁਸੀਂ ਇੱਕ ਵਾਰੀ ਜ਼ਮੀਨਾਂ ਜਿਹੜੀਆਂ ਹੈਗੀਆਂ ਨੇ ਉਹਨੂੰ ਸਾਡੇ ਕਾਬੂ ਕਰਕੇ ਦਿਓ ਪੈਸਾ ਸਾਰਾ ਅਸੀਂ ਲਾਵਾਂ ਤੇ ਇਹ ਅਗਲੀ ਗੱਲ ਜਿਵੇਂ ਕਿ ਚੀਮੇ ਨੇ ਕਿਹਾ ਇਹਨਾਂ ਦੇ ਮੰਤਰੀ ਨੇ ਵੀ ਜੀ ਇਹ ਕੰਦੀਆਂ ਕਲੋਨੀਆਂ ਨਹੀਂ ਲੈਣੀ ਅਸੀਂ ਜ਼ਮੀਨ ਆਪਣੀ ਲੈਂਡ ਪੁਲਿਸੀ ਤਹਿਤ ਲੈਣੀ ਅਸੀਂ ਅੱਛੇ ਕੋਈ ਕੱਲ ਨੂੰ ਹੋਰ ਵੀ ਕੁਝ ਕਰ ਸਕਦੇ ਹਾਂ ਹੋਰ ਕਿਸ ਤੋਂ ਕੀ ਭਾਵਾ ਹੈ ਮੰਨ ਲਓ ਇੱਥੇ ਫੈਕਟਰੀ ਲਾ ਦੇਣਗੇ ਕੋਈ ਜਿਹੜੇ ਇੰਡਸਟਰੀਅਲ ਨੇ ਜਿਹੜੇ ਕਾਰਖਾਨੇਦਾਰ ਨੇ ਉਹਨਾਂ ਨੂੰ ਦੇ ਦੇਣਗੇ ਜ਼ਮੀਨਾਂ ਜਾਂ ਲੋ ਆਪਣਾ ਕਾਰਖਾਨਾ ਲਾ ਲਓ ਕਾਰਖਾਨਿਆਂ ਨੇ ਪਹਿਲੇ ਸਾਡੇ ਪਾਣੀਆਂ ਚ ਕੈਮੀਕਲ ਪਾਤਾ ਯਾਰਾਂ ਪਾਤੀਆਂ ਦਰਿਆਵਾਂ 'ਚ ਪਾਤੀਆਂ ਧਰਤੀ ਹੇਟਾਂ 'ਚ ਪਾਤੀ। ਸੋ ਇਹ ਇਹ ਸਮਝਣ ਦੀ ਲੋੜ ਆ ਵੀ ਬੜੀ ਬੜੀ ਗਹਿਰੀ ਸਾਜ਼ਿਸ਼ ਦੇ ਨਾਲ ਇਹ ਅੱਜ ਪੰਜਾਬ ਬਰਬਾਦ ਹੋ ਰਿਹਾ ਪਿੰਡ ਬਰਬਾਦ ਹੋਣੇ ਆ ਸ਼ਹਿਰ ਬਰਬਾਦ ਹੋਣੇ ਆ ਗਰੀਬ ਅਮੀਰ ਦਾ ਮਸਲਾ ਨਹੀਂ ਸ਼ਹਿਰੀ ਪਿੰਡੂ ਦਾ ਮਸਲਾ ਨਹੀਂ ਕਿਸਾਨ ਮਜ਼ਦੂਰ ਦਾ ਮਸਲਾ ਨਹੀਂ ਜੇ ਇੱਥੇ ਧਰਤੀ ਜਿਹੜੀ ਰੋਕੀ ਜਾ ਰਹੀ ਆ ਜੇ ਇਹ ਹੀ ਨਾ ਬਚੀ ਤੁਸੀਂ ਮੈਨੂੰ ਆਖਸੋ ਗਰੀਬ ਬੰਦੇ ਆ ਅੱਜ ਕੱਲ ਕਹਿੰਦਾ ਜਿਹੜਾ ਬੰਦਾ ਮਜ਼ਦੂਰ ਹੈ ਵੀ ਮੈਂ ਦਿਹਾੜੀ ਕਰਨੀ ਹੈ ਜੀ ਮੈਨੂੰ ਕੀ ਹੈ ਮੈਂ ਚਾਹੇ ਕਿਤੇ ਜ਼ਿਮੀਦਾਰ ਦੇ ਖੇਤ ਚ ਕਰ ਲਾਂ ਜੇ ਕੰਪਨੀ ਕੋਲੇ ਕਰ ਲਾਂ ਬਾਹਰਲੇ ਇੰਗਲੈਂਡ ਅਮਰੀਕਾ ਯੂਰਪ ਦੇ ਵਿੱਚ ਜਿੱਥੇ ਲੱਖਾਂ ਏਕੜ ਦੇ ਫਾਰਮ ਹੈ ਉੱਥੇ ਬੰਦੇ ਕੰਮ ਨਹੀਂ ਕਰਦੇ ਬਾਈ ਮਸ਼ੀਨਾਂ ਕੰਮ ਕਰਦੀਆਂ ਅੱਜ ਕੱਲ ਦਾ ਮਸ਼ੀਨ ਲੋਹੇ ਦੀ ਆ ਗਈ ਰੋਬੋਟ ਬਣਾ ਲੈਣਾਂ ਨੇ ਉਹਦਾ ਕੰਮ ਲਿਆ ਕਰਨਗੇ ਉਹ ਤੁਹਾਡੀ ਲੋੜ ਨਹੀਂ ਪੈਣੀ ਇਹ ਨਿਊ ਵਰਲਡ ਆਰਡਰ ਨੂੰ ਪੜੋ ਕਿ ਕਿਵੇਂ ਆਮ ਲੋਕਾਂ ਨੂੰ ਕੀੜੇ ਮਕੌੜੇ ਸਮਝਿਆ ਜਾਂਦਾ ਉਹਨਾਂ ਆਰਡਰਾਂ ਦੇ ਵਿੱਚ ਤੇ ਉਹਨਾਂ ਨੂੰ ਜਿਹੜਾ ਸਪਰੇਅ ਸੜ ਕੇ ਵਾਕੀੜਾ ਮਕੌੜਾ ਮਾਰ ਦਿੰਦੇ ਆ ਐਮ ਮਾਰਨੀਆਂ ਸਕੀਮਾਂ ਹੋ ਰਹੀਆਂ ਨੇ ਕੁਝ ਰਗੜਿਆ ਸਭ ਤੋਂ ਬਾਅਦ ਗਰੀਬ ਜਾਣਾ ਦੁਕਾਨਦਾਰ ਆਪਾਂ ਕਹਿੰਦੇ ਅਸੀਂ ਕੀ ਲੈਣਾ ਜਮੀਨਾਂ ਦਾ ਜ਼ਿਮੀਂਦਾਰਾਂ ਦੀਆਂ ਜਾ ਰਹੀਆਂ ਨੇ ਦੁਕਾਨਦਾਰੋ ਜਿੰਨੇ ਵੱਡੇ ਵੱਡੇ ਇਹਨਾਂ ਵੱਡੀਆਂ ਕਲੋਨੀਆਂ ਦੇ ਵਿੱਚ ਵੱਡੇ ਵੱਡੇ ਮਾਲ ਬਣ ਗਏ ਵੱਡੀਆਂ ਵੱਡੀਆਂ ਅੱਜ ਮੈਂ ਬਠਿੰਡ ਦੀ ਸਾਡੇ ਰਿਲਾਇੰਸ ਮਾਰਕੀਟ ਆ ਇੱਕ ਦਿਨ ਦੀ ਕਈ ਕਰੋੜਾਂ ਰੁਪਈਆਂ ਦੀ ਸੇਲ ਆ ਕਈ ਕਰੋੜਾਂ ਦੀ ਲੱਖਾਂ ਨਹੀਂ ਕਈ ਕਰੋੜਾਂ ਦੀ ਕਿੰਨਿਆਂ ਕਿੰਨੇ ਦੁਕਾਨਦਾਰ ਮਾਰੇ ਗਏ ਜਿਹਦੀ ਆ ਹੋਰ ਰਿਲਾਇੰਸ ਰਿਲਾਇੰਸ ਦੀ ਆ ਆਨਲਾਈਨ ਸਮਾਨ ਐਮਾਜ਼ਨ ਰਾਹੀਂ ਜਾਂ ਹੋਰ ਰਾਹੀਂ ਘਰਾਂ ਚ ਆਉਣ ਲੱਗ ਗਿਆ ਤਾਂ ਇਹ ਨੀਤੀਆਂ ਜਿਹੜੀਆਂ ਬੜੀਆਂ ਮਾਰੂ ਨੀਤੀਆਂ ਨੇ ਸਮਝਣ ਦੀ ਲੋੜ ਆ ਵੀ ਇੱਥੇ ਨਾ ਆਪਾਂ ਖੜਗੇ ਵੀ ਨਹੀਂ ਯਾਰ ਇਕੱਲੇ ਕਿਸਾਨ ਰੌਲਾ ਪਾਉਂਦੇ ਆ ਜ਼ਿਮੀਂਦਾਰ ਰੌਲਾ ਪਾਉਂਦੇ ਨਹੀਂ ਕਿਸਾਨ ਲੜਨ ਵਾਲੀ ਧਿਰ ਆ ਤਾਂ ਰੌਲਾ ਪਾਉਂਦੇ ਆ ਤੇ ਮੈਂ ਤੈਨੂੰ ਭਾਂਸਿਆ ਜਾਂ ਤੇਰੇ ਮੰਤਰੀਆਂ ਨੂੰ ਚੈਲੰਜ ਕਰਦਾ ਜੇ ਹਿੰਮਤ ਆ ਤੂੰ ਕਹਿੰਦਾ ਲੋਕ ਜਵਾਬ ਦੇਣਾ ਮੈਂ ਮੈਂ ਤੈਨੂੰ ਚੈਲੰਜ ਕਰਦਾ ਤੂੰ ਮੈਨੂੰ ਕਿਤੇ ਮਰਜ਼ੀ ਭਲਾ ਤੂੰ ਹਰ ਵਾਰੀ ਭੱਜਿਆ ਲੁਧਿਆਣੇ ਵੀ ਭੱਜਿਆ ਤੂੰ ਇੱਕ ਤਰੀਕ ਨੂੰ ਰੱਖਿਆ ਸੀਗਾ ਵੀ ਆਓ ਮੈਂ ਲੋਕਾਂ ਨਾਲ ਵਿਚਾਰ ਕਰਨੀ ਹੈ ਤੇ ਸਾਨੂੰ ਘਰੇ ਘੇਰ ਲਿਆ ਸੀ ਤੂੰ ਕਿਸਾਨਾਂ ਨਾਲ ਵੀ ਕਿਹਾ ਸੀ ਮੈਂ ਕਿਸਾਨਾਂ ਨਾਲ ਬੈਸ ਕਰਨ ਨੂੰ ਤਿਆਰ ਆ ਆਜੋ ਉੱਥੋਂ ਵੀ ਤੂੰ ਭੱਜ ਗਿਆ ਅਸੀਂ ਤੈਨੂੰ ਚੈਲੰਜ ਕਰਦੇ ਆ ਤੂੰ ਕਹਿੰਦਾ ਲੈਂਡ ਪੂਲਿੰਗ ਨੀਤੀ ਲੋਕਾਂ ਲਈ ਲਾਹੇਵੰਦ ਹੈ ਕਿਸਾਨਾਂ ਲਈ ਲਾਹੇਵੰਦ ਹੈ ਮੈਂ ਪੰਜਾਬ ਦਾ ਭਲਾ ਚਾਹੁੰਦਾ ਮੈਂ ਪੰਜਾਬ ਦਾ ਵਿਕਾਸ ਚਾਹੁੰਦਾ ਅਸੀਂ ਆਉਣ ਨੂੰ ਤਿਆਰ ਆ ਫੈਟ ਕਿੱਥੇ ਤੇਰਾ মিডিਆ ਤੇਰੇ ਬੰਦੇ ਪਠਾ ਸਾਨੂੰ ਗਲਤ ਸਾਬਤ ਕਰਦੇ ਲੋਕਾਂ ਨੂੰ ਆਪ ਜਾ ਕੇ ਫੈਰੀਆਂ ਸਲਾ ਕੇ ਕਹਾਗੇ ਵੀ ਲੋਕੋ ਜ਼ਮੀਨਾਂ ਦੇ ਦੇ ਦੇਣਾਂ ਨੂੰ ਗਮਰਾ ਨਾ ਕਰ ਲੋਕੋ ਗਮਰਾ ਨਾ ਹੋ ਜਿਵੇਂ ਉਹ ਤਿੰਨ ਕਾਲੇ ਕਾਨੂੰਨ ਸੁਝਾਣ ਖਾਤਰ ਸਾਨੂੰ ਉਹ ਵੱਡੇ ਵੱਡੇ ਤੌਣਿਆਂ ਜਿਹੜੇ ਸਿਰਸੀ ਜਿਹੜੇ ਬੈਠੇ ਸੀਗੇ ਦਿੱਲੀ ਕਹਿੰਦੇ ਸਾਨੂੰ ਪਤਾ ਹੈ ਇਹਦਾ ਲਾਹੇਵੰਦੀ ਬਹੁਤ ਹੈ ਇਹਦਾ ਫਾਇਦੇਮੰਦ ਬਹੁਤਾ ਕਿਸਾਨਾਂ ਵਾਲੀ ਦਾ ਕਿਸਾਨ ਘਬਰਾਹ ਕਰ ਰਿਹਾ ਕਿਸਾਨ ਜੂਨੀਅਨ ਵਾਲੇ ਲੋਕਾਂ ਨੂੰ ਜਦੋਂ ਸਾਡੇ ਵਾਲੇ ਕਿਸਾਨਾਂ ਨੇ ਜਾ ਕੇ ਪੜ੍ਹਨੇ ਪਾਏ ਸੀ ਨਾ ਰਾਜੇ ਵਾਲ ਵਰਗੇ ਤੇ ਹੋਰਾਂ ਨੇ ਕਿਸੇ ਨੂੰ ਗੱਲ ਨਹੀਂ ਸੀ ਆਈ ਉੱਥੇ ਵੱਡੇ ਵੱਡੇ ਖੇਤੀ ਮੰਤਰੀ ਦੇ ਵੱਡੇ ਵੱਡੇ ਨਾਰੇ ਹੋਰ ਜਿਹੜੇ ਖੇਤੀ ਮਾਹਰ ਬੈਠੇ ਸੀਗੇ ਤੁਹਾਡਾ ਅੱਜ ਤੂੰ ਵੀ ਉਹੀ ਮੇ ਲੱਗਿਆ ਹੋਇਆ ਲੋਕਾਂ ਨੂੰ ਨਹੀਂ ਪਤਾ ਇਹਦਾ ਗਮਰਾਹ ਕਰਦੇ ਆ ਵਿਰੋਧੀ ਤਰ੍ਹਾਂ ਇਹ ਸ਼ਰਾਰਤੀ ਕਹਿੰਦਾ ਨਾ ਬੋਲੀ ਜਾਂਦਾ ਕੋਈ ਮੰਤਰੀ ਜੀ ਜਿਹੜਾ ਖੁੱਡੀਆਂ ਆ ਖੁੱਡੀਆਂ ਨਹੀਂ ਮੁੰਡੀਆਂ ਮੁੰਡੀਆਂ ਕਹਿੰਦਾ ਸ਼ਰਾਰਤੀ ਆਂਸਰ ਹੈ ਹਾਂ ਸ਼ਰਾਰਤੀ ਆਂਸਰ ਅਸੀਂ ਆਪੀ ਆਂ ਜਿਸੋੜੇ ਦੀ ਹਿੰਮਤ ਆ ਜੇ ਲੱਤਾਂ ਜਾਨ ਜਿੱਥੇ ਮਰਜੀ ਬਲਾਓ ਅਸੀਂ ਆਉਣ ਨੂੰ ਤਿਆਰ ਆਂ ਸਾਨੂੰ ਗਲਤ ਸਾਫ਼ ਕਰ ਦੋ ਸੋਡੇ ਗਾਲ ਚ ਹਾਰ ਪਾ ਕੇ ਸਾਨੂੰ ਦੇਤੂ ਕਰਾ ਦੇ ਥੋੜੇ ਪੈਰ ਹੱਥ ਲਾ ਜੁਤਾ ਇਹ ਇਹ ਸੜਕ ਜਿਹੜੀ ਅੱਗੇ ਪ੍ਰਾਈਵੇਟ ਕਲੋਨੀਆਂ ਨੂੰ ਜਾਰੀ ਗ੍ਰੀਨ ਸਿਟੀ ਪਾਰਕ ਪਨਾਰਮਾ ਉਹ ਵੀ ਸੜਕ ਵਰਤ ਰਿਆ ਨੇ ਪਰ ਜਿੰਨਾ ਸਰਕਾਰੀ ਬੀਡੀਏ ਤੋਂ ਜਿੰਨਾ 플ੌਟ ਲੈਣੇ ਉਹਨਾਂ ਨੂੰ ਦੋ ਦੋ ਕਿਸ ਦਾ ਪਹਿਲਾਂ ਪਰ ਤੁਸੀਂ ਹੋਰ ਦੱਸ ਯਾਰ ਛੱਡ ਟੀਚ ਕਲੋਨੀ ਛੱਡ ਪੁੱਡਾ ਨਾਲ ਥੋੜੇ ਕਲੋਨੀ ਟੀਚਰ ਕਲੋਨੀ ਆ ਆਪਣਾ ਕਿਹੜੀ ਸਿਟੀ ਆ ਗਈ ਪਿੱਛੇ ਆ ਗ੍ਰੀਨ ਸਿਟੀ ਗ੍ਰੀਨ ਸਿਟੀ ਆ ਗਈ ਉਹ ਪਰੇ ਨੂੰ ਵਗ ਜਾ ਆਪਣੇ ਪਨੀਰ ਨੂੰ ਉਧਰ ਨੂੰ ਵਗ ਜਾ ਆ ਇਧਰ ਨੂੰ ਕੋਨੇ ਵਾਲੇ ਨੂੰ ਟੱਪ ਜਾ ਬਿਲਕੁਲ ਕੋਈ ਕਲੋਨੀ ਡਿਵੈਲਪ ਹੋਏਗੀ ਦੱਸ ਦੇ ਕੋਈ ਵੀ ਕੋਈ ਵੀ ਕਲੋਨੀ ਡਿਵੈਲਪ ਨਹੀਂਗੀ ਅੱਜ 20% ਤੋਂ ਜ਼ਿਆਦਾ ਕਲੋਨੀ ਘਰ ਨਹੀਂ ਪਏ ਔਰ ਤੂੰ ਇੱਥੇ ਰਹਿਣਾ ਹਾਂਜੀ ਉਰੇ ਆ ਫਿਰ ਤੂੰ ਦੱਸ ਦੇ ਕਿੰਨੇ ਕਿੰਨੀ ਕਲੋਨੀ ਡਿਵੈਲਪ ਆ ਕਿੰਨੇ ਘਰ ਹੈ ਤੇ ਕਿੰਨਾ ਖਾਲੀ ਪਿਆ ਹੈ ਇੱਕ ਮਿੰਟ ਚ ਦੱਸੀ ਸਾਰੀ ਗੱਲ ਜੀ ਦੱਸ ਦੀ ਮੇਰਾ ਜੀ ਆਜਾ ਇੱਥੇ ਆਜਾ ਆਜਾ ਕਿੰਨੇ ਘਰ ਨੇ ਪੀਚਰ ਕਲੋਨੀ ਚ ਪੀਚਰ ਕਲੋਨੀ ਚ 20 25% ਘਰ ਹੈ ਤੇ ਕੈਸਾ ਲੋਗੇ 78 ਦੀ ਜਗਹ ਕਹਿੰਦੇ ਇਹ ਹਾਂ ਦੋ ਪਰਾਣੀ ਇੰਦਰ 40 47 ਸਾਲ ਪਾਣੀ ਵੀ ਸਭ ਤੋਂ ਵਧੀਆ ਨਹਿਰ ਆ ਦੇਖੋ ਇਹ ਬੁੱਛਾ ਆ ਦੇਖੋ ਦੂਜੇ ਇਧਰ ਹਾਂ ਆ ਸਾਰਾ ਖਾਲੀ ਪਿਆ ਸੱਪਾਂ ਦਾ ਘਰ ਸਾਰਾ ਇਹ ਇਹ ਤੁੰਤ ਕਹਿੰਦਾ ਇੱਥੇ ਤੁਸੀਂ ਜੋ ਨਾ ਬੀਜ ਲਿਆ ਕਰੋ ਕੱਲ ਬੀਜ ਲਿਆ ਕਰੋ ਹਾਂ ਤੁਸੀਂ ਕਹਿੰਦਾ ਕੱਲ ਦਾ ਬੀਜ ਦਾ ਸਾਰੇ ਖਾਲੀ ਪਿਆ ਮਾਡਲ ਦਾ ਹੁਣ ਹੈ ਪਿੱਛੇ ਤੁਸੀਂ ਜਾ ਕੇ ਦੇਖ ਲਓ 70% ਖਾਲੀ ਪਿਆ ਸਾਰਾ ਬੁਰਾ ਹਾਲ ਉਸ ਦੀ ਗੱਲ ਸੱਪਾਂ ਦਾ ਘਰ ਆ ਨਜਾਇਜ਼ ਬੁਰਾ ਹਾਲ ਸਾਰਾ ਸ਼ਹਿਰ ਮਾਡਲ ਦਾ ਹੁਣ ਉਹ ਵੀ ਹੋ ਗਿਆ ਬਾਈ ਜੀ 20 ਸਾਲ ਹੋ ਗਏ ਟੋਣ ਦੇ 12 ਸਾਲ ਬੁਰਾ ਹਾਲ ਇਹ ਕਹਿੰਦਾ ਮੈਂ 2 ਸਾਲ ਚ ਕਲੌਨੀ ਆ ਕਿਤੇ ਨਹੀਂ ਡਿਵੈਲਪ ਹੋਈਆਂ ਲੁਧਿਆਣਾ ਵੱਡੇ ਵੱਡੇ ਸ਼ਹਿਰ ਮਹਾਲੀ ਖਡ ਕਿਤੇ ਨਹੀਂ ਡਿਵੈਲਪ ਹੋਈਆਂ 20% ਤੋਂ ਜ਼ਿਆਦਾ ਕਿਤੇ ਕਲੌਨੀ ਡਿਵੈਲਪ ਹੀ ਨਹੀਂ ਹੋਈ ਇਹ ਰਹੂ ਕੌਣ ਯਾਰ ਬੰਦੇ ਤਾਂ ਇਕੱਲੇ ਇਕੱਲੇ ਦਾ ਜਵਾਕ ਹੈ ਬਾਹਰ ਨੂੰ ਭੱਜ ਗਿਆ ਕੋਈ ਚਿੱਟਿਆਂ ਨਾਲ ਮਰ ਗਿਆ ਚੁਸ ਕਰਕੇ ਤੁਸੀਂ ਸਾਨੂੰ ਚੈਲੰਜ ਚੁਣੌਤੀ ਆ ਆ ਜਾਓ ਤੁਸੀਂ ਸਾਬਤ ਕਰੋ ਕਿ ਅਸੀਂ ਸਹੀ ਹਾਂ ਤੁਸੀਂ ਗਲਤ ਆਈ ਤੁਹਾਡੇ ਨਾਲ ਸ਼ਾਂਤ ਹੋ ਜਾ ਪਰ ਲੋਕਾਂ ਨੂੰ ਗਮਰਾਹ ਨਾ ਕਰੋ ਜਿੰਨਾ ਤੁਸੀਂ ਇਹ ਝੂਠ ਬੋਲੋਗੇ ਨੰਗੇ ਕਰਾਂਗੇ ਨੰਗੇ ਕਰਕੇ ਨਪੇੜ ਕੇ ਤੁਹਾਨੂੰ ਪਤਾ ਹੈ ਚਿਹਰਾ ਨੰਗਾ ਕਰਕੇ ਲੋਕਾਂ ਸਾਹਮਣੇ ਲਿਆਵਾਂਗੇ ਆ ਦੇਖੋ ਆ ਇਹਨਾਂ ਦਾ ਕੀ ਇਹ ਬਹੁਤ ਵੱਡੀ ਸ਼ਾਸ਼ ਹੋ ਰਹੀ ਹੈ ਇਹਨਾਂ ਦੇ ਪਿੱਛੇ ਬਹੁਤ ਵੱਡੀਆਂ ਧਿਰਾਂ ਘੜਾਣੇ ਵੱਡੇ ਕਾਰਪੋਰੇਟ ਖੜੇ ਹੈ ਜਿਨ੍ਹਾਂ ਨੇ ਅਰਬਾਂ ਰੁਪਇਆ ਲਾਉਣਾ ਹੈ ਤੁਹਾਡੀਆਂ ਜ਼ਮੀਨਾਂ ਹਥਿਆਲੀਆਂ ਪੰਜਾਬ ਦੇ ਲੋਕੋ ਖੜਜੋ ਮਸਲਾ ਇਹਦਾ ਸੋਚੋ ਬਠਿੰਡੇ ਦਾ ਪਟਾਰ ਦੇ ਲੁਧਿਆਣੇ ਦਾ ਜਿੱਥੇ ਸਾਨੂੰ ਲੱਗਦਾ ਸਾਰਾ ਪੰਜਾਬ ਝੋਕ ਦਿਓ ਬਈ ਬੱਚਾ ਬੱਚਾ